Diwali ਦੇ ਤਿਹਾਰ ਨੂੰ ਲੈ ਕੇ ਉਦਯੋਗਿਕ ਨਗਰੀ ਲੁਧਿਆਣਾ ਦੇ ਵਿੱਚ ਫਾਇਰ ਬ੍ਰਿਗੇਡ ਵਿਭਾਗ ਦੇ ਵੱਲੋਂ ਦੀਵਾਲੀ ਮੌਕੇ ਸੱਤ ਮੌਜੂਦਾ ਫਾਇਰ ਸਟੇਸ਼ਨਾਂ ਦੇ ਵਿੱਚ ਪੁਖਤਾ ਪ੍ਰਬੰਧ ਕਰਨ ਦੇ ਨਾਲ ਨਾਲ ਤਿੰਨ ਆਰਜੀ ਫਾਇਰ ਸਟੇਸ਼ਨਾਂ ਨੂੰ ਵੀ ਤਿਆਰ ਕੀਤਾ ਜਾ ਰਿਹਾ ਹੈ।
ਦੇਖੋ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਲੁਧਿਆਣਾ ਇੱਕ ਸਨਅਤੀ ਸ਼ਹਿਰ ਹੈਗਾ। ਇੱਥੇ ਆਮ ਸ਼ਹਿਰਾਂ ਦੇ ਨਾਲੋਂ ਜ਼ਿਆਦਾ ਤਾਦਾਦ ਦੇ ਵਿੱਚ ਅੱਗਾਂ ਲੱਗਦੀਆਂ ਹੈਗੀਆਂ। ਉਹਦੇ ਹਿਸਾਬ ਦੇ ਨਾਲ ਸਾਡੇ ਕੋਲੇ ਸੱਤ ਫਾਇਰ ਸਟੇਸ਼ਨ ਨੇ ਲੁਧਿਆਣੇ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ। ਜੋ ਵੀ ਕਾਲ ਹੁੰਦੀ, ਅਸੀਂ ਨੇੜੇ ਦੇ ਸਟੇਸ਼ਨ ਨੂੰ ਟ੍ਰਾਂਸਫਰ ਕਰ ਦਿੰਦੇ ਹਾਂ ਕਿ ਉਹ ਜਲਦੀ ਉੱਥੇ ਰਿਸਪੌਂਸ ਕਰ ਲੈਣਗੇ।
ਸਰ, ਦੀਵਾਲੀ ਨੂੰ ਖਾਸ ਗੱਲ
ਖਾਸ ਗੱਲ ਇਹ ਹੈ ਵੀ ਆਰਜੀ ਸਟੇਸ਼ਨ ਬਣਾਵਾਂਗੇ ਤਿੰਨ, ਜਿੱਦਾਂ ਲੁਧਿਆਣਾ ਰੋਡ ਹੋ, ਸੌਰੀ, ਮੋਗਾ ਰੋਡ ਹੋ ਗਿਆ, ਜਲੰਧਰ ਬਾਈਪਾਸ ਹੋ ਗਿਆ, ਸਮਰਾਲਾ ਚੌਕ ਹੋ ਗਿਆ, ਤਾਂ ਕਿ ਜਿਹੜਾ ਹੈਗਾ ਲੋਕਾਂ ਨੂੰ ਫੈਸਿਲਿਟੀ ਜਿਹੜੀ ਹੈਗੀ ਜਲਦੀ ਤੋਂ ਜਲਦੀ ਮਿਲ ਸਕੇ।
ਸਰ, ਕੁਛ ਤੁਸੀਂ ਬੈਕ ਟਾਈਮ ਰੱਖਿਆ ਕਿ ਗੱਡੀਆਂ ਨੂੰ ਕਿੰਨੀ ਦੂਰ ਰੱਖਿਆ ਕਿ ਨਾ ਆਪਣਾ ਕਰੇ?
ਦੇਖੋ, ਇਹ ਤਾਂ ਡਿਪੈਂਡ ਕਰਦਾ ਮੌਕੇ ਦੇ ਟ੍ਰੈਫਿਕ ਤੇ ਤੇ ਦੀ ਦੂਰੀ ਤੇ, ਕਿੱਥੋਂ ਦੀ ਅੱਗ ਹੈਗੀ। ਕਈ ਵਾਰ ਸਾਨੂੰ ਸਮਰਾਲਾ ਤੱਕ ਦੀਆਂ ਅੱਗਾਂ ਵੀ ਆ ਜਾਂਦੀਆਂ, ਉੱਥੇ ਉਸ ਹਿਸਾਬ ਨਾਲ ਟਾਈਮ ਲੱਗਦਾ ਹੈਗਾ। ਲੋਕਲ ਜਿੱਥੇ ਗੱਡੀ ਖੜੀ ਉੱਥੇ ਸਾਨੂੰ ਉਸ ਹਿਸਾਬ ਨਾਲ ਟਾਈਮ ਲੱਗਦਾ।
ਸਰ, ਬਾਜ਼ਾਰ ਦੀ ਗੱਲ ਕਰੀਏ ਤੇ ਬਾਜ਼ਾਰ ਦਾ ਜਿਸ ਤਰ੍ਹਾਂ ਤੁਹਾਡੇ ਕੋਲ ਗੱਡੀਆਂ ਲੱਗੀਆਂ ਨੇ, ਪੁਲਿਸ ਨਾਲ ਜਾਂ ਐਮਸੀ ਨਾਲ ਜਾਂ ਪੁਲਿਸ ਦੀ ਅੱਗੇ ਪ੍ਰਬੰਧ ਕਰਨ ਦੀ ਜਾਂ ਕਿਸ ਤਰੀਕੇ ਨਾਲ ਪ੍ਰਬੰਧ ਕਰੇਗਾ?
ਦੇਖੋ, ਹਜੇ ਤਾਂ ਹੋਈ ਨਹੀਂ ਗੀ, ਅਸੀਂ ਕੱਢਾਂਗੇ ਪੁਲਿਸ ਨੂੰ ਲੈਟਰ। ਉਸ ਦਿਨਾਂ ਦੇ ਵਿੱਚ ਜ਼ਿਆਦਾ ਰਸ਼ ਹੁੰਦਾ ਸ਼ਹਿਰ ਦੇ ਵਿੱਚ ਤੇ ਪੁਲਿਸ ਦੇ ਨਾਲ ਵੀ ਕੰਟੈਕਟ ਕਰਾਂਗੇ। ਤੁਹਾਡੇ ਥਰੂ ਵੀ ਅਸੀਂ ਅਪੀਲ ਕਰਦੇ ਹਾਂ ਜਨਤਾ ਨੂੰ ਵੀ ਜਦੋਂ ਵੀ ਕੋਈ ਐਮਰਜੈਂਸੀ ਵਹੀਕਲ ਜਾਂ ਪੁਲਿਸ ਦਾ ਹੋਵੇ ਜਾਂ ਫਾਇਰ ਦਾ ਹੋਵੇ ਜਾਂ ਕੋਈ ਐਂਬੂਲੈਂਸ ਹੋਵੇ, ਤਾਂ ਉਹਨੂੰ ਰਸਤਾ ਦੇਣਾ ਚਾਹੀਦਾ ਤਾਂ ਕਿ ਉਹ ਉਹਦਾ ਜਿਹੜਾ ਰਿਸਪੌਂਸ ਟਾਈਮ ਜਿਹੜਾ ਹੈਗਾ ਘੱਟ ਘੱਟ ਜੇ ਤੇ ਉਹ ਮੌਕੇ 'ਤੇ ਜਿਹੜਾ ਹੈਗਾ ਕਾਰਵਾਈ ਟਾਈਮ ਤੇ ਟਾਈਮ ਸਿਰ ਕੀਤੀ ਜਾ ਸਕੇ।
ਸਰ, ਉਸ ਤੋਂ ਇਲਾਵਾ ਜੇ ਕੋਈ ਜਿੰਨਾ ਕੁ ਸਰ ਕਿੰਨੀਆਂ ਗੱਡੀਆਂ ਆਮ ਤੌਰ ਤੇ ਤੈਨਾਤ ਹੈਗੀਆਂ ਜੇਕਰ
ਸਾਡੇ ਕੋਲੇ ਸਤਾਈ ਗੱਡੀਆਂ ਨੇ ਇਸ ਟਾਈਮ, ਛੋਟੀਆਂ ਵੀ ਨੇ, ਵੱਡੀਆਂ ਵੀ ਨੇ। ਛੋਟੀਆਂ ਅਸੀਂ ਤੰਗ ਗਲੀਆਂ ਵਾਸਤੇ ਰੱਖੀਆਂ ਨੇ, ਵੱਡੀਆਂ ਗੱਡੀਆਂ ਅਸੀਂ ਜਿਹੜੀਆਂ ਫੈਕਟਰੀ ਵਗੈਰਾ ਜਾਂ ਵੱਡੀ ਅੱਗ ਵਾਸਤੇ ਅਸੀਂ ਰੱਖੀਆਂ ਹੋਈਆਂ ਨੇ। ਉਸ ਤੋਂ ਇਲਾਵਾ ਸਾਡੇ ਕੋਲੇ ਵਾਟਰ ਬਾਊਜ਼ਰ ਵੀ ਹੈਗੇ, ਜਿਨ੍ਹਾਂ 'ਚ ਪਾਣੀ ਦੀ ਸ਼ਮਤਾ ਜਿਹੜੀ ਜ਼ਿਆਦਾ ਹੁੰਦੀ ਹੈ, ਕਿਉਂਕਿ ਜ਼ਿਆਦਾਤਰ ਜਿਹੜੀ ਅੱਗ ਹੈਗੀ ਉਹ ਪਾਣੀ ਦੇ ਨਾਲ ਹੀ, ਨੜਿਨਵੇਂ ਪਰਸੈਂਟ ਅੱਗ ਜਿਹੜੀ ਪਾਣੀ ਦੇ ਨਾਲ ਹੀ ਅਸੀਂ ਬੁਝਾਉਣੀ ਹੈਗੀ, ਤੇ ਉਹਨਾਂ ਵਿੱਚ ਪਾਣੀ ਹੈਗਾ, ਉਹ ਵੀ ਤਿੰਨ ਹੈਗੇ ਆ ਸਾਡੇ ਕੋਲ ਅਲੱਗ-ਅਲੱਗ ਸਟੇਸ਼ਨਾਂ ਦੇ ਉੱਤੇ।
ਜਿਸ ਤਰ੍ਹਾਂ ਸਰ ਤੁਸੀਂ ਤੁਹਾਡੇ ਕੋਲ ਉਹਦੀ ਕਾਫੀ ਸਪੇਸ ਤੁਹਾਡੇ ਕੋਲ ਉੱਚੀ ਮੰਜ਼ਿਲਾਂ ਹੁੰਦੀਆਂ, ਉਸ ਟਾਈਮ ਤੁਹਾਡੇ ਕੋਲ
ਹਾਂ, ਉੱਚੀ ਮੰਜ਼ਿਲ ਵਾਸਤੇ ਸਾਡੇ ਕੋਲੇ ਟੀ ਟੀ ਐਲ ਗੱਡੀ ਹੈਗੀ ਹੈ, ਜਿਹਨੂੰ ਟਰਨ ਟੇਬਲ ਲੈਡਰ ਕਹਿੰਦੇ ਹੈਗੇ ਆ। ਉਹ ਚੁਰੰਜਾ ਮੀਟਰ ਦੀ ਉਹਦੀ ਹਾਈਟ ਹੈਗੀ ਹੈ। ਕੇਜ ਬਣਿਆ ਹੋਇਆ, ਬੰਦੇ ਖੜ੍ਹ ਕੇ ਉੱਤੇ ਫਾਇਰ ਫਾਈਟਿੰਗ ਵੀ ਕਰ ਸਕਦੇ ਆ, ਕੋਈ ਰਿਸਕਿਊ ਕਰਨਾ ਕਿਸੇ ਬੰਦੇ ਨੂੰ ਤਾਂ ਉਹ ਵੀ ਕੀਤਾ ਜਾ ਸਕਦਾ। ਉਹ ਗੌਰਮੈਂਟ ਨੇ ਜਾਂ ਸਾਨੂੰ ਪੰਜਾਬ ਸਰਕਾਰ ਨੇ ਦਿੱਤੀ ਹੈਗੀ ਪਿੱਛੇ ਜਿਹੇ ਗੱਡੀ, ਉਹ ਚਾਲੂ ਹਾਲਤ 'ਚ।
ਸਰ, ਇੱਕ ਪਟਾਖਾ ਮਾਰਕੀਟ ਰੱਖਿਆ ਜਾ ਰਿਹਾ, ਪਟਾਕੇ ਮਾਰਕੀਟ ਉਸ ਬਾਰੇ ਕੀ ਸਰ?
ਪਟਾਕਾ ਮਾਰਕੀਟ ਦੀ ਇਨਫੋਰਮੇਸ਼ਨ ਸਾਨੂੰ ਡਿਪਟੀ ਕਮਿਸ਼ਨਰ ਸਾਹਿਬ ਸਾਹਿਬ ਦੇ ਆਫਿਸ ਤੋਂ ਆਏਗੀ। ਜਿੱਦਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਹੈ ਤੇ ਉਸ ਨੂੰ ਇੰਸਟਰਕਸ਼ਨ ਕਰਨਗੇ, ਜਿੱਦਾਂ ਹੀ ਉੱਦਾਂ ਅਸੀਂ ਉਹਨਾਂ ਦਾ ਪਾਲਣ ਕਰਾਂਗੇ।
ਸਰ, ਤੁਸੀਂ
ਲੋਕਾਂ ਨੂੰ ਸਾਡੀ ਇਹੀ ਅਪੀਲ ਹੈ, ਇੱਕ ਤਾਂ ਦੀਵਾਲੀ ਵਾਲੀ ਰਾਤ ਲੋਕੀ ਆਤਿਸ਼ਬਾਜ਼ੀਆਂ ਬਹੁਤ ਉਡਾਉਂਦੇ ਹੈਗੇ ਆ ਨਾ, ਤੇ ਸਾਡੀ ਛੱਤ ਤੇ ਕਚਰਾ ਪਿਆ ਹੁੰਦਾ ਜਾਂ ਕੋਈ ਸਮਾਨ ਪਿਆ ਹੁੰਦਾ, ਉਹਨੂੰ ਹਟਾ ਲੈਣਾ ਚਾਹੀਦਾ ਇਹਨਾਂ ਦਿਨਾਂ ਦੇ ਵਿੱਚ। ਆਤਿਸ਼ਬਾਜ਼ੀ ਡਿੱਗਦੀ ਹੈਗੀ ਹੈ ਛੱਤ ਤੇ ਆ ਕੇ। ਇੱਦਾਂ ਹੀ ਸਾਨੂੰ ਫੈਕਟਰੀ ਵਾਲਿਆਂ ਨੂੰ ਅਪੀਲ ਹੈਗੀ ਹੈ, ਉਹਨਾਂ ਦਾ ਮਾਲ ਹੈ ਜਿਹੜਾ ਛੱਤ ਤੇ ਪਿਆ ਹੁੰਦਾ, ਉਹ ਵੀ ਇਹਨਾਂ ਦਿਨਾਂ ਦੇ ਵਿੱਚ ਉਹਨੂੰ ਹਟਾ ਕੇ ਰੱਖਣ ਔਰ ਫਾਇਰ ਫਾਇਰ ਬ੍ਰਿਗੇਡ ਨੂੰ ਉਹ ਰਸਤਾ ਦੇਣ ਜਦੋਂ ਵੀ ਕਿਤੇ ਇਹਨਾਂ ਦੀਵਾਲੀ ਵਾਲੀ ਰਾਤ ਹੋ ਗਈ, ਦੀਵਾਲੀ ਤੋਂ ਇੱਕ ਦੋ ਰਾਤਾਂ ਬਾਅਦ ਦੀਆਂ ਹੋ ਗਈਆਂ, ਪਟਾਕਾ ਕਾਫੀ ਚੱਲਦਾ ਹੈਗਾ ਲੁਧਿਆਣੇ ਦੇ ਵਿੱਚ। ਤੇ ਲੋਕਾਂ ਨੂੰ ਸਾਡੀ ਅਪੀਲ ਹੈ ਵੀ ਜਦੋਂ ਵੀ ਕੋਈ ਹੂਟਰ ਸੁਣਦੇ ਹੋ ਫਾਇਰ ਬ੍ਰਿਗੇਡ ਦੀ ਗੱਡੀ ਦਾ, ਤੇ ਗੱਡੀਆਂ ਸਾਈਡ ਤੇ ਕਰਕੇ ਤੁਰੰਤ ਉਹਨੂੰ ਜਿਹੜਾ ਹੈਗਾ ਰਸਤਾ ਦਿੱਤਾ ਜਾਵੇ। ਲੁਧਿਆਣਾ ਪਹਿਲਾਂ ਹੀ ਕੰਜਸਟਡ ਸ਼ਹਿਰ ਹੈਗਾ, ਇੱਥੇ ਜਿਹੜੀਆਂ ਗੱਡੀਆਂ ਲੈ ਕੇ ਜਾਣੀਆਂ ਕਾਫੀ ਮੁਸ਼ਕਲ ਹੈ।
ਸ਼ਹਿਰ ਸਾਡਾ ਜਿਹੜਾ ਹੈਗਾ ਸੰਘਣੀ ਆਬਾਦੀ ਵਾਲਾ ਸ਼ਹਿਰ ਹੈ। ਇਸ ਟਾਈਮ ਸਾਡੇ ਕੋਲੇ ਸਟਾਫ ਦੀ ਬਹੁਤ ਜ਼ਿਆਦਾ ਘਾਟ ਹੈਗੀ ਹੈ ਤੇ ਉਹਦਾ ਅਸੀਂ ਅਲੱਗ-ਅਲੱਗ ਡਿਪਾਰਟਮੈਂਟਾਂ ਨੂੰ ਅਪਰੋਚ ਵੀ ਕੀਤੀ ਹੈ ਵੀ ਸਾਨੂੰ ਵੱਧ ਤੋਂ ਵੱਧ ਸਟਾਫ ਦਿੱਤਾ ਜਾਵੇ, ਪਰੰਤੂ ਜਿਹੜਾ ਦੀਵਾਲੀ ਵਾਲੀ ਰਾਤ ਹੈਗੀ ਹੈ, ਉਹਦੇ ਲਈ ਅਸੀਂ ਜਿਹੜਾ ਜਿੰਨਾ ਵੀ ਸਾਡਾ ਫਾਇਰ ਸਟਾਫ ਹੈਗਾ, ਉਹਦੀ ਛੁੱਟੀਆਂ ਰੈਸਟਾਂ ਕੈਂਸਲ ਕਰਕੇ ਤੇ ਉਹਨਾਂ ਨੂੰ ਦੀਵਾਲੀ ਵਾਲੀ ਰਾਤ ਜਿੰਨੇ ਵੀ ਸਾਡੇ ਕੋਲੇ ਮੈਨ ਪਾਵਰ ਹੈਗੀ ਆ, ਸਾਰੇ ਨੂੰ ਦੀਵਾਲੀ ਵਾਲੀ ਰਾਤ ਨੂੰ ਅੱਗ ਤੇ ਕੰਟਰੋਲ ਕਰਨ ਲਈ ਡਿਊਟੀ ਤੇ ਹਾਜ਼ਰ ਰੱਖੇ।
ਜੀ, ਇਸ ਰਿਸਪੌਂਸ ਟਾਈਮ ਤੁਸੀਂ ਘਟਾਉਣ ਵਾਸਤੇ ਕਿਹੋ ਜਿਹੇ ਉਪਰਾਲੇ ਕਰ ਰਹੇ ਹੋ? ਕਾਫੀ ਚ- ਕੋਈ ਜਲਦੀ ਪਹੁੰਚੇ, ਤੁਹਾਨੂੰ ਕੱਲ੍ਹ ਹੀ ਹੁੰਦੀ, ਕਾਫੀ ਜਲਦੀ ਪਹੁੰਚੇ ਰਿਸਪੌਂਸ ਟਾਈਮ।
ਰਿਸਪੌਂਸ ਟਾਈਮ ਵੀ ਸਾਡੇ ਇਸ ਟਾਈਮ ਸੱਤ ਫਾਇਰ ਸਟੇਸ਼ਨ ਹੈਗੇ ਆ, ਜਿਹੜੇ ਜਿਹੜੇ ਇੰਡਸਟਰੀਅਲ ਏਰੀਆ ਜਾਂ ਜਿਸ ਜਗ੍ਹਾ ਤੇ ਸਾਨੂੰ ਲੱਗਦਾ ਵੀ ਇਸ ਜਗ੍ਹਾ ਤੇ ਕਮਰਸ਼ੀਅਲ ਐਕਟੀਵਿਟੀ ਜ਼ਿਆਦਾ ਵਾ, ਤੇ ਉੱਥੇ ਸੱਤ ਸਟੇਸ਼ਨ ਸਾਡੇ ਆਲਰੇਡੀ ਹੈਗੇ। ਇਸ ਤੋਂ ਇਲਾਵਾ ਸਾਡੇ ਜਿਹੜੇ ਆਰਜੀ ਸਟੇਸ਼ਨ ਵੀ ਬਣਾਏ ਜਾਂਦੇ ਆ ਦੀਵਾਲੀ ਵਾਲੀ ਰਾਤ ਨੂੰ, ਦੀਵਾਲੀ ਵਾਲੀ ਰਾਤ ਤੋਂ ਇੱਕ ਦੋ ਦਿਨ ਬਾਅਦ ਤੱਕ, ਤੇ ਉੱਥੇ ਗੱਡੀਆਂ ਸਾਡੀਆਂ ਖੜੀਆਂ ਹੁੰਦੀਆਂ ਤੇ ਉਹਨਾਂ ਨੂੰ ਤੁਰੰਤ ਕਾਲ ਦਿੱਤੀ ਜਾਂਦੀ ਤੇ ਉਹ ਤੁਰੰਤ ਕਾਲ ਤੇ ਪਹੁੰਚ ਕੇ ਫਾਇਰ ਜੋ ਹੋਈ ਹੁੰਦੀ ਹੈ ਤੇ ਕੰਟਰੋਲ ਕਰਦੇ।
ਜੀ ਸਰ, ਲੋਕਾਂ ਨੂੰ ਕੀ ਅਪੀਲ ਕਰੋਗੇ? ਲੋਕੀ ਖਾਸ ਤੌਰ ਤੇ ਅਣਗਹਿਲੀ ਕਰਦੇ ਨੇ ਕਈ ਵਾਰ, ਧਿਆਨ ਨਹੀਂ ਦਿੰਦੇ ਹੈਗੇ ਫਾਇਰ ਬ੍ਰਿਗੇਡ ਦੇ ਜਿਹੜੇ ਸਲਾਹ ਨੂੰ ਵੀ।
ਲੋਕਾਂ ਲਈ ਇਹ, ਜਦੋਂ ਫਾਇਰ ਬ੍ਰਿਗੇਡ ਦੀ ਗੱਡੀ ਦਿਖਦੀ ਹੈ ਤੇ ਉਹਨੂੰ ਮਤਲਬ ਰਸਤਾ ਜਲਦੀ ਤੋਂ ਜਲਦੀ ਦੇਣ, ਕਿਉਂਕਿ ਇਹ ਨਹੀਂ ਹੈਗਾ ਵੀ ਅਸੀਂ ਅੱਗ ਬੁਝਾਉਣ ਹੀ ਜਾਂਦੇ, ਕਈ ਵਾਰੀ ਰੈਸਕਿਊ ਕਾਲ ਵੀ ਹੁੰਦੇ ਆ, ਜਾਨਾਂ ਵੀ ਫਸੀ ਹੁੰਦੀਆਂ ਲੋਕਾਂ ਦੀਆਂ ਤੇ ਉਹਨਾਂ ਨੂੰ ਵੀ ਜਾ ਕੇ ਬਚਾਉਣਾ ਹੁੰਦਾ। ਤਾਂ ਇਸ ਲਈ ਉਹਨਾਂ ਨੂੰ ਇਹ ਹੈ ਵੀ ਟ੍ਰੈਫਿਕ ਜਿਵੇਂ ਆਪਣਾ ਨੋ ਪਾਰਕਿੰਗ ਜ਼ੋਨ 'ਚ ਸ਼ੋਪਿੰਗ ਕਰਨ ਵਾਸਤੇ ਚਲੇ ਜਾਂਦੇ ਆ, ਨੋ ਪਾਰਕਿੰਗ ਜ਼ੋਨ 'ਚ ਗੱਡੀ ਖੜਾ ਦਿੰਦੇ ਆ, ਉਹਦੇ ਕਰਕੇ ਵੀ ਕਈ ਵਾਰੀ ਜਾਮ ਬਹੁਤ ਜ਼ਿਆਦਾ ਲੱਗ ਜਾਂਦਾ। ਤੇ ਇਹੀ ਹੈ ਵੀ ਫਾਇਰ ਬ੍ਰਿਗੇਡ ਜਦੋਂ ਵੀ ਦਿਖਦਾ, ਤੁਹਾਡੀ ਗੱਡੀ ਜਿੱਥੇ ਵੀ ਹੈਗੀ ਆ, ਫਾਇਰ ਬ੍ਰਿਗੇਡ ਦੀ ਗੱਡੀ ਨੂੰ ਜਲਦੀ ਤੋਂ ਜਲਦੀ ਰਸਤਾ ਦਿੱਤਾ।